ਬੀਤੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਦੇ ਨਾਲ ਹੋਈ ਬੈਠਕ, ਨੀਤੀ ਆਯੋਗ ਜਿਹੜੀ ਬੈਠਕ ਸੀਗੀ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant Mann ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਸੀਗੇ, ਜਿੱਥੇ ਕੱਲ ਦਿੱਲੀ ਵਿੱਚ ਇਹ ਮੀਟਿੰਗ ਕੀਤੀ ਜਾ ਰਹੀ ਸੀਗੀ ਪੰਜਾਬ ਦੇ ਮੁੱਦੇ ਨੂੰ ਲੈ ਕੇ। ਤੇ ਅੱਜ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਮੋਹਾਲੀ ਦੇ ਐਮਐਲਏ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ, ਉਹਨਾਂ ਦੇ ਘਰੋਂ ਇਸ ਵਕਤ ਜਿਹੜਾ ਹੈ ਮੁੱਖ ਮੰਤਰੀ Bhagwant Mann ਦੀ ਇੱਥੇ ਰਿਹਾਇਸ਼ ਤੇ ਪਹੁੰਚੇ ਸੀਗੇ, ਜਿੱਥੇ ਕਾਫੀ ਲੰਬਾ ਸਮਾਂ ਜਿਹੜਾ ਇੱਥੇ ਚਰਚਾ ਵਗੈਰਾ ਕੀਤੀ ਜਾ ਰਹੀ ਸੀਗੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਮੁੱਖ ਮੰਤਰੀ Bhagwant Mann ਦਾ ਕਾਫਲਾ ਜਿਹੜਾ ਇੱਥੋਂ ਇਸ ਵਕਤ ਨਿਕਲ ਚੁੱਕਿਆ ਹੈ। ਅੱਜ ਇੱਥੋਂ ਦੀ ਸਿੱਧੇ ਪਟਿਆਲੇ ਇੱਥੇ ਪਹੁੰਚਣਗੇ। ਅੱਜ ਇਹਨਾਂ ਦੇ ਦੋ ਜਿਹੜੇ ਪ੍ਰੋਗਰਾਮ ਨੇ, ਜਿਸ ਦੇ ਵਿੱਚ 12 ਵਜੇ ਇਹ ਪਟਿਆਲੇ ਅਗਰਵਾਲ ਸਭਾ ਵਿੱਚ ਜਾਣਗੇ ਤੇ ਉਸ ਤੋਂ ਬਾਅਦ ਠੀਕ 3 ਵਜੇ ਸੀਐਮ ਸਾਹਿਬ ਜਿਹੜੇ ਨੇ ਉਹ ਪਹੁੰਚਣਗੇ, ਜਿਸ ਦੇ ਵਿੱਚ ਅੱਜ ਉਹ ਮੁੱਖ ਮੰਤਰੀ Bhagwant Mann ਜਿਹੜੇ ਨੇ ਉਹ ਕਾਲੀ ਮਾਤਾ ਮੰਦਿਰ ਪਟਿਆਲੇ ਵਿੱਚ ਠੀਕ 3 ਵਜੇ ਪਹੁੰਚਣਗੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੁੱਖ ਮੰਤਰੀ Bhagwant Mann ਦਾ ਜਿਹੜਾ ਕਾਫਲਾ ਇਸ ਵਕਤ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਘਰੋਂ ਇਸ ਵਕਤ ਇਹ ਕਾਫਲਾ ਨਿਕਲ ਚੁੱਕਿਆ ਹੈ। 12 ਵਜੇ ਅਗਰਵਾਲ ਸਭਾ ਦੇ ਵਿੱਚ ਪਹੁੰਚਣਾ ਹੈ, ਜਿਸ ਦੇ ਇਸ ਕਾਫਲੇ ਦੇ ਵਿੱਚ ਦੇਖੋ ਅੱਜ ਜਿਹੜੇ ਪਟਿਆਲੇ ਜਿਹੜੀ ਅੱਜ ਅਹਿਮ ਬੈਠਕ ਹੋਣ ਜਾ ਰਹੀ ਹੈ, ਇਸ ਬੈਠਕ ਦੇ ਵਿੱਚ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੇ ਇਸ ਬੈਠਕ 'ਚ ਸ਼ਾਮਲ ਹੋਣਗੇ। ਹਾਲਾਂਕਿ ਉਹਨਾਂ ਦੇ ਨਾਲ ਮੋਹਾਲੀ ਦੇ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ ਵੀ ਇਸ ਬੈਠਕ ਵਿੱਚ ਪਟਿਆਲੇ ਜਿਹੜੇ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਅੱਜ ਜਿਹੜੀ 12ਵੀਂ ਮੀਟਿੰਗ ਹੋਣੀ ਹੈ, ਉਸ ਬੈਠਕ 'ਚ ਸ਼ਾਮਲ ਹੋਣਗੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਮੁੱਖ ਮੰਤਰੀ Bhagwant Mann ਜਿਹੜੇ ਨੇ ਉਹ ਇਸ ਕਾਫਲੇ ਤੋਂ ਨਿਕਲ ਚੁੱਕੇ ਨੇ। ਅੱਜ 12 ਵਜੇ ਜਿਹੜੀ ਹੈ ਉਹਨਾਂ ਦੀ ਪਟਿਆਲੇ ਵਿੱਚ ਜਿਹੜੀ ਹੈ ਪਹਿਲਾਂ ਅਗਰਵਾਲ ਸਭਾ ਦੇ ਵਿੱਚ ਜਿਹੜੀ ਹੈ ਮੀਟਿੰਗ ਹੋਊਗੀ, ਉਸ ਤੋਂ ਬਾਅਦ ਠੀਕ 3 ਵਜੇ ਮੁੱਖ ਮੰਤਰੀ Bhagwant Mann ਜੋ ਨੇ ਉਹ ਕਾਲੀ ਮਾਤਾ ਮੰਦਿਰ ਜਿਹੜਾ ਹੈ ਉਹ ਮਾਤਾ ਦਾ ਮੱਥਾ ਟੇਕਣਗੇ, ਦਰਸ਼ਨ ਕਰਨਗੇ। ਬੀਤੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਦੇ ਨਾਲ ਹੋਈ ਬੈਠਕ, ਨੀਤੀ ਆਯੋਗ ਜਿਹੜੀ ਬੈਠਕ ਸੀਗੀ, ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwant Mann ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਸੀਗੇ, ਜਿੱਥੇ ਕੱਲ ਦਿੱਲੀ ਵਿੱਚ ਇਹ ਮੀਟਿੰਗ ਕੀਤੀ ਜਾ ਰਹੀ ਸੀਗੀ ਪੰਜਾਬ ਦੇ ਮੁੱਦੇ ਨੂੰ ਲੈ ਕੇ। ਤੇ ਅੱਜ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਮੋਹਾਲੀ ਦੇ ਐਮਐਲਏ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ, ਉਹਨਾਂ ਦੇ ਘਰੋਂ ਇਸ ਵਕਤ ਜਿਹੜਾ ਹੈ ਮੁੱਖ ਮੰਤਰੀ Bhagwant Mann ਦੀ ਇੱਥੇ ਰਿਹਾਇਸ਼ ਤੇ ਪਹੁੰਚੇ ਸੀਗੇ, ਜਿੱਥੇ ਕਾਫੀ ਲੰਬਾ ਸਮਾਂ ਜਿਹੜਾ ਇੱਥੇ ਚਰਚਾ ਵਗੈਰਾ ਕੀਤੀ ਜਾ ਰਹੀ ਸੀਗੀ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਮੁੱਖ ਮੰਤਰੀ Bhagwant Mann ਦਾ ਕਾਫਲਾ ਜਿਹੜਾ ਇੱਥੋਂ ਇਸ ਵਕਤ ਨਿਕਲ ਚੁੱਕਿਆ ਹੈ। ਅੱਜ ਇੱਥੋਂ ਦੀ ਸਿੱਧੇ ਪਟਿਆਲੇ ਇੱਥੇ ਪਹੁੰਚਣਗੇ। ਅੱਜ ਇਹਨਾਂ ਦੇ ਦੋ ਜਿਹੜੇ ਪ੍ਰੋਗਰਾਮ ਨੇ, ਜਿਸ ਦੇ ਵਿੱਚ 12 ਵਜੇ ਇਹ ਪਟਿਆਲੇ ਅਗਰਵਾਲ ਸਭਾ ਵਿੱਚ ਜਾਣਗੇ ਤੇ ਉਸ ਤੋਂ ਬਾਅਦ ਠੀਕ 3 ਵਜੇ ਸੀਐਮ ਸਾਹਿਬ ਜਿਹੜੇ ਨੇ ਉਹ ਪਹੁੰਚਣਗੇ, ਜਿਸ ਦੇ ਵਿੱਚ ਅੱਜ ਉਹ ਮੁੱਖ ਮੰਤਰੀ Bhagwant Mann ਜਿਹੜੇ ਨੇ ਉਹ ਕਾਲੀ ਮਾਤਾ ਮੰਦਿਰ ਪਟਿਆਲੇ ਵਿੱਚ ਠੀਕ 3 ਵਜੇ ਪਹੁੰਚਣਗੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਮੁੱਖ ਮੰਤਰੀ Bhagwant Mann ਦਾ ਜਿਹੜਾ ਕਾਫਲਾ ਇਸ ਵਕਤ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਦੇ ਘਰੋਂ ਇਸ ਵਕਤ ਇਹ ਕਾਫਲਾ ਨਿਕਲ ਚੁੱਕਿਆ ਹੈ। 12 ਵਜੇ ਅਗਰਵਾਲ ਸਭਾ ਦੇ ਵਿੱਚ ਪਹੁੰਚਣਾ ਹੈ, ਜਿਸ ਦੇ ਇਸ ਕਾਫਲੇ ਦੇ ਵਿੱਚ ਦੇਖੋ ਅੱਜ ਜਿਹੜੇ ਪਟਿਆਲੇ ਜਿਹੜੀ ਅੱਜ ਅਹਿਮ ਬੈਠਕ ਹੋਣ ਜਾ ਰਹੀ ਹੈ, ਇਸ ਬੈਠਕ ਦੇ ਵਿੱਚ ਮੁੱਖ ਮੰਤਰੀ Bhagwant Mann ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜਿਹੜੇ ਇਸ ਬੈਠਕ 'ਚ ਸ਼ਾਮਲ ਹੋਣਗੇ। ਹਾਲਾਂਕਿ ਉਹਨਾਂ ਦੇ ਨਾਲ ਮੋਹਾਲੀ ਦੇ ਜਿਹੜੇ ਵਿਧਾਇਕ ਨੇ ਕੁਲਵੰਤ ਸਿੰਘ ਵੀ ਇਸ ਬੈਠਕ ਵਿੱਚ, ਪਟਿਆਲੇ ਜਿਹੜੇ ਅਹਿਮ ਮੀਟਿੰਗ ਹੋਣ ਜਾ ਰਹੀ ਹੈ ਅੱਜ, ਜਿਹੜੀ 12ਵੀਂ ਮੀਟਿੰਗ ਹੋਣੀ ਹੈ, ਉਸ ਬੈਠਕ 'ਚ ਸ਼ਾਮਲ ਹੋਣਗੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਇਸ ਵਕਤ ਮੁੱਖ ਮੰਤਰੀ Bhagwant Mann ਜਿਹੜੇ ਨੇ ਉਹ ਇਸ ਕਾਫਲੇ ਤੋਂ ਨਿਕਲ ਚੁੱਕੇ ਨੇ। ਅੱਜ 12 ਵਜੇ ਜਿਹੜੀ ਹੈ ਉਹਨਾਂ ਦੀ ਪਟਿਆਲੇ ਵਿੱਚ ਜਿਹੜੀ ਹੈ ਪਹਿਲਾਂ ਅਗਰਵਾਲ ਸਭਾ ਦੇ ਵਿੱਚ ਜਿਹੜੀ ਹੈ ਮੀਟਿੰਗ ਹੋਊਗੀ, ਉਸ ਤੋਂ ਬਾਅਦ ਠੀਕ 3 ਵਜੇ ਮੁੱਖ ਮੰਤਰੀ Bhagwant Mann ਜੋ ਨੇ ਉਹ ਕਾਲੀ ਮਾਤਾ ਮੰਦਿਰ ਜਿਹੜਾ ਹੈ ਉਹ ਮਾਤਾ ਦਾ ਮੱਥਾ ਟੇਕਣਗੇ, ਦਰਸ਼ਨ ਕਰਨਗੇ।